ਸਰਦੀ ਦੀ ਪਹਿਲੀ ਧੁੰਦ ਜੋ ਹੈ ਇਸ ਟਾਈਮ ਮੌਸਮ ਨੇ ਕਰਵਟ ਲਿੱਤੀ ਹੈ ਤੇ ਸਰਦੀ ਦੀ ਪਹਿਲੀ ਧੁੰਦ ਇਸ ਟਾਈਮ ਰਾਜਪੁਰਾ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ, ਜਿੱਥੇ ਕਿ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿਸ ਤਰ੍ਹਾਂ ਧੁੰਦ। ਅਸੀਂ ਇਸ ਟਾਈਮ ਖੜੇ ਹਾਂ ਰਾਜਪੁਰਾ ਦੇ ਫੁਆਰਾ ਚੌਂਕ ਤੇ, ਜਿੱਥੇ ਕਿ ਧੁੰਦ ਦਾ ਚਾਰੋਂ ਪਾਸੇ ਜੋ ਆਲਮ ਹੈ ਉਹ ਬਿਲਕੁਲ ਧੁੰਦ ਨੇ ਆਪਣੀ ਚਾਦਰ ਪਸਾਰੀ ਹੋਈ ਹੈ ਤੇ ਨਾਲ ਨਾਲ ਜੋ ਵਿਜ਼ੀਬਿਲਟੀ ਹੈ ਉਹ ਕਾਫੀ ਘੱਟ ਨਜ਼ਰ ਆ ਰਹੀ ਹੈ। ਅਸੀਂ ਗੱਲਬਾਤ ਕਰਾਂਗੇ ਇੱਥੇ ਮੌਜੂਦ ਜੋ ਵੀ ਆ ਰਹੇ ਹੈ, ਬਾਈ ਜੀ ਬੈਠੇ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਕੀ ਨਾਮ ਹੈ ਤੁਹਾਡਾ?
ਕੁਲਵੀਰ ਸਿੰਘ ਕੰਬੋਜ।
ਸਰ, ਤੁਸੀਂ ਕਿੱਥੋਂ ਆ ਰਹੇ ਹੋ ਤੇ ਧੁੰਦ ਦਾ ਕਿੰਨਾ ਕੁ ਕਹਿਰ ਜੋ ਹੈ ਪਿੱਛੇ ਦੇਖਣ ਨੂੰ ਮਿਲਿਆ?
ਮੈਂ ਮੋਹਾਲੀ ਤੋਂ ਆ ਰਿਹਾ, ਪਟਿਆਲੇ ਜਾ ਰਿਹਾ, ਰਾਜਪੁਰੇ ਰੁਕਿਆ ਸੀ ਫੁਆਰਾ ਚੌਂਕ।
ਜੀ।
ਤੇ ਇੱਥੇ ਧੁੰਦ ਇੰਨੀ ਬਹੁਤ ਜ਼ਿਆਦਾ ਹੈ, ਮਤਲਬ ਕਿ ਬੜੀ ਔਖੀ ਡਰਾਈਵ ਹੋ ਰਹੀ ਹੈ, ਮਤਲਬ ਖਤਰਾ ਹੈ ਵੀ ਜ਼ਿਆਦਾ ਸਪੀਡ ਨਾਲ ਚਲਾਵਾਂਗੇ ਤੇ ਗੱਡੀ ਠੁੱਕ ਸਕਦੀ ਕਿਸੇ ਦੇ ਵਿੱਚ।
ਜੀ। ਤੇ ਸਰ, ਜਿਸ ਤਰ੍ਹਾਂ ਕਿ ਤੁਸੀਂ ਪਿੱਛੋਂ ਦੀ ਆ ਰਹੇ ਹੋ, ਮੋਹਾਲੀ ਤੋਂ ਆ ਰਹੇ ਹੋ, ਪਿੱਛੇ ਵੀ ਧੁੰਦ ਦਾ ਐਦਾਂ ਹੀ ਕਹਿਰ ਸੀਗਾ?
ਬਿਲਕੁਲ ਬਿਲਕੁਲ, ਸ਼ੁਰੂ ਤੋਂ ਹੀ ਹੈ, ਜਦੋਂ ਮੋਹਾਲੀ ਤੋਂ ਚੱਲੇ ਹੈ, 74 ਸੈਕਟਰ ਤੋਂ ਚੱਲੇ, ਉਦੋਂ ਹੀ ਆਪਣਾ ਧੁੰਦ ਸਟਾਰਟ ਹੋ ਗਈ।
ਜੀ। ਜੀ। ਜੀ, ਤਾਂ ਇਹ ਸੀਗੇ ਸਾਡੇ ਨਾਲ ਇੱਥੇ ਮੌਜੂਦ ਜੋ ਮੋਹਾਲੀ ਤੋਂ ਆ ਰਹੇ ਆ ਬਾਈ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਤੇ ਅਸੀਂ ਇੱਥੇ ਫੁਆਰਾ ਚੌਕ ਤੇ ਜੋ ਰੇੜੀਆਂ ਲੱਗੀਆਂ ਹੋਈਆਂ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਸੂਪ ਦੀਆਂ ਰੇੜੀਆਂ ਲੱਗੀਆਂ ਹੋਈਆਂ ਤੇ ਇੱਥੇ ਲੋਕ ਆ ਕੇ ਆਪਣਾ ਸਰਦੀ ਦੇ ਵਿੱਚ ਸੂਪ ਦਾ ਆਨੰਦ ਲੈ ਰਹੇ ਆ। ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜੋ ਸੂਪ ਪੀ ਰਹੇ ਹੈ ਲੋਕ ਜੋ ਹੈ ਤੇ ਨਾਲੇ ਸੂਪ ਵੇਚਣ ਵਾਲੇ ਵੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਪੁਨੀਤ।
ਪੁਨੀਤ ਜੀ, ਪੁਨੀਤ ਜੀ, ਰਾਜਪੁਰਾ ਤੋਂ ਹੀ ਹੋ?
ਜੀ ਸਰ।
ਤੇ ਅੱਜ ਜਿਸ ਤਰ੍ਹਾਂ ਧੁੰਦ, ਪਹਿਲੀ ਧੁੰਦ ਪਈ ਹੈ ਠੰਡ ਵਿੱਚ, ਤਾਂ ਕੀ ਕਹਿਣਾ ਇਸ ਬਾਰੇ?
ਸਰ, ਧੁੰਦ ਵਿੱਚ ਹੈ ਤਾਂ ਡਿਫੀਕਲਟ ਹੈ ਕਿ ਮਤਲਬ ਕਿ ਕੋਈ ਉਰੇ ਉਹ ਨਹੀਂ ਹੈ, ਪਰ ਤੇ ਬਹੁਤ ਦਿੱਕਤ ਹੈ, ਲਾਈਟਾਂ ਲੂਟਾਂ ਦੀ ਕੋਈ ਕਮੀ ਹੈ ਬਹੁਤ ਜ਼ਿਆਦਾ।
ਜੀ।
ਇਸ ਕਰਕੇ ਸਰ।
ਤੇ ਸੂਪ ਦਾ ਕਿੱਦਾਂ ਆਨੰਦ ਲੈ ਰਹੇ ਹੋ?
ਸੂਪ ਦਾ ਨਜ਼ਾਰਾ ਹੈ ਜੀ ਪੂਰਾ।
ਨਜ਼ਾਰਾ ਹੈ ਪੂਰਾ। ਤਾਂ ਇਹ ਸੀਗੇ ਸਾਡੇ ਨਾਲ ਇੱਥੇ ਮੌਜੂਦ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਜੋ ਸੂਪ ਵੇਚਦੇ ਆ, ਬਹੁਤ ਸ਼ਾਨਦਾਰ ਸੂਪ ਜੋ ਹੈ ਇੱਥੇ ਵੇਚਦੇ ਆ ਤੇ ਲੋਕ ਵੀ ਦੂਰ ਦੂਰ ਤੋਂ ਪੀਣ ਆਉਂਦੇ ਆ। ਬੇਟਾ, ਕਿਆ ਨਾਮ ਹੈ?
ਸ਼ੰਕਰ।
ਤੇ ਅੱਜ ਜੋ ਪਹਿਲੀ ਧੁੰਦ ਪਈ ਹੈ ਔਰ ਸੂਪ ਦਾ ਜੋ ਪਹਿਲੇ ਗਾਹਕ ਜ਼ਿਆਦਾ ਸੀ, ਅੱਜ ਘੱਟ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਧੁੰਦ ਕਰਕੇ ਨਾ ਗਾਹਕ ਘੱਟ ਹੋ ਜਾਂਦੇ, ਵੈਸੇ ਮੌਸਮ ਜਦ ਸਾਫ਼ ਹੁੰਦਾ, ਕਸਟਮਰ ਜ਼ਿਆਦਾ ਆਤੇ।
ਹਾਂ। ਤੇ ਅਸੀਂ ਵੀ ਦੇਖਿਆ ਕਿ ਅੱਜ ਧੁੰਦ 'ਚ ਜੋ ਹੈ ਘੱਟ ਹੈ।
ਹਾਂਜੀ।
ਤੇ ਧੁੰਦ ਨਾਲ ਫਰਕ ਪੈਂਦਾ ਹੈ ਤੁਹਾਡੇ ਕੰਮਕਾਜ ਤੇ?
ਹਾਂਜੀ ਹਾਂਜੀ, ਮਾੜਾ ਜਿਹਾ ਕੰਮ ਘੱਟ ਪੈਂਦਾ ਜੀ।
ਅੱਛਾ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਡਰਾਈਵ ਕਰ ਰਹੇ ਹੈ ਜਾਂ ਜਿਹੜੇ ਸੂਪ ਪੀਣ ਦੇ ਸ਼ੌਕੀਨ ਹੈ?
ਹਾਂਜੀ, ਸੂਪ ਪੀਣੇ ਸ਼ੌਕੀਨ ਜੋ ਆਏ हमारे पास, सूप पिए और हाँ जी, ਸੂਪ ਵਧੀਆ, ਭੋਲੇਨਾਥ ਨਾ ਸੂਪ ਹੈ ਜੀ, ਫੁਆਰਾ ਚੌਕ ਸੇ ਹੈ ਜੀ।
ਹਾਂ। ਹਾਂ।
ਹਾਂਜੀ, ਧੁੰਦ ਮੈਂ ਆਰਾਮ ਨਾਲ ਚਲਾਏ ਗੱਡੀ ਨੂੰ, ਸੂਪ ਪੀਣਾ ਹੈ ਜੀ।
ਠੀਕ ਹੈ। ਇਹ ਸੀਗੇ ਸਾਡੇ ਨਾਲ ਇੱਥੇ ਮੌਜੂਦ ਜੋ ਸੂਪ ਵੇਚਦੇ ਆ, ਭੋਲੇਨਾਥ ਸੂਪ, ਤੇ ਹੋਰ ਵੀ ਇੱਥੇ ਕਾਫੀ ਰੇੜੀਆਂ ਲੱਗੀਆਂ ਹੋਈਆਂ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲ ਪੁੱਛਾਂਗੇ ਕਿ ਆਖਿਰ ਇੱਥੇ ਜੋ ਸੂਪ ਵੇਚਿਆ ਜਾ ਰਿਹਾ ਹੈ ਜਾਂ ਇੱਥੇ ਇੱਕ ਪੀਜ਼ਾ ਦੀ ਜੋ ਹੈ ਹੱਟ ਲੱਗੀ ਹੋਈ ਹੈ। ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ, ਉਹਨਾਂ ਕੋਲ ਵੀ ਪੁੱਛਾਂਗੇ।
ਅਸੀਂ ਅੱਜ ਸਾਡੇ ਨਾਲ ਇੱਥੇ ਬੈਠੇ ਆ ਕਸਟਮਰ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। मैडम, क्या नाम है आपका? नहीं बोलना?
नहीं।
आपका क्या नाम है?
कैमरा साइड में रखो आप।
कैमरा साइड पे रखें, नहीं बोलना?
नहीं।
ठंड का कोई आनंद नहीं है?
<laughs> नहीं है।
नहीं है, कोई बात नहीं। ਸਾਡੇ ਨਾਲ ਬਾਈ ਜੀ ਖੜੇ ਹੈ, ਬਾਈ ਜੀ ਦੂਰ ਤੋਂ ਹੀ ਹੱਥ ਜੋੜ ਰਹੇ ਹੈ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਬੜਾ ਟੇਸਟੀ ਪੀਜ਼ਾ ਬਣਾਉਂਦੇ ਆ। ਬਾਈ, ਕੀ ਨਾਮ ਹੈ?
ਗੁਰਵਿੰਦਰ ਸਿੰਘ ਜੀ।
ਤੇ ਕਿਸ ਤਰ੍ਹਾਂ ਅੱਜ ਜਦੋਂ ਧੁੰਦ, ਪਹਿਲੀ ਧੁੰਦ ਪਈ ਹੈ, ਠੰਡ ਦਾ ਮੌਸਮ ਹੈ, ਤਾਂ ਕੀ ਕਹਿਣਾ ਇਸ ਬਾਰੇ?
ਵਧੀਆ ਜੀ, ਠੀਕ ਆ ਜੀ, ਮੌਸਮ ਚੇਂਜ ਹੋਇਆ, ਲੋਕ ਆਪਣੇ ਆਪਣੇ ਘਰੇ ਰਹਿ ਰਹੇ ਆ ਜੀ, ਵਧੀਆ ਗੱਲ ਆ ਜੀ।
ਪਰ ਤੁਹਾਡੇ ਕੰਮਕਾਜ ਤੇ ਕਿੰਨਾ ਕੁ ਫਰਕ ਪੈ ਰਿਹਾ, ਜਿੱਦਾਂ ਇਹ ਤੁਹਾਡਾ ਪੀਜ਼ਾ ਪੁਆਇੰਟ ਹੈ?
ਹਾਂਜੀ, ਕੰਮ ਤੇ ਤਾਂ ਅਸਰ ਪਿਆ ਜੀ, ਲੋਕ ਛੇਤੀ ਆਪਣੇ ਘਰਾਂ ਜਾਣ ਲੱਗੇ, ਵਧੀਆ ਜੀ। ਇਸ ਕਰਕੇ ਕੰਮ ਤੇ ਤਾਂ ਫਰਕ ਪਿਆ ਜੀ।
ਚਲੋ, ਕੀ ਕਹਿੰਦੇ ਹੋ, ਠੰਡ ਨੂੰ ਕਿੱਦਾਂ ਇੰਜੋਏ ਕਰਦੇ ਹੋ?
ਠੰਡ ਦਾ ਪੂਰੀ ਇੰਜੋਏ ਹੈ ਜੀ, ਕੰਮ ਕਰਦੇ ਕਰਦੇ ਨਾਲ ਇੰਜੋਏ ਕਰ ਰਹੇ ਜੀ।
ਚਲੋ, ਠੀਕ ਹੈ।
ਵਧੀਆ ਗੱਲ ਹੈ ਜੀ।
ਤਾਂ ਇਹ ਸੀਗੇ, ਅਸੀਂ ਇਸ ਟਾਈਮ ਮੌਜੂਦ ਆ ਰਾਜਪੁਰਾ ਦੇ ਫੁਆਰਾ ਚੌਕ ਤੇ, ਜਿੱਥੇ ਕਿ ਅਸੀਂ ਗੱਲਬਾਤ ਕਰਾਈ ਇੱਥੇ ਮੌਜੂਦ ਲੋਕਾਂ ਦੇ ਨਾਲ ਤੇ ਨਾਲ ਨਾਲ ਜੋ ਗੱਡੀ ਡਰਾਈਵ ਕਰ ਰਹੇ ਹੈ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਈ ਤੇ ਉਹਨਾਂ ਕੋਲ ਪੁੱਛਿਆ ਕਿ ਆਖਿਰ ਇਹ ਜੋ ਧੁੰਦ ਦਾ ਮਾਹੌਲ ਹੈ, ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ, ਕਿਉਂਕਿ ਸਰਦੀ ਦੀ ਇਹ ਪਹਿਲੀ ਧੁੰਦ ਪਈ ਹੈ। ਤੇ Aone Punjabi TV ਵੀ ਸਾਰੇ ਆਪਣੇ ਦਰਸ਼ਕਾਂ ਨੂੰ ਇਹੀ ਹਿਦਾਇਤ ਕਰਦਾ ਹੈ, ਇਹੀ ਅਪੀਲ ਕਰਦਾ ਹੈ ਕਿ ਧੁੰਦ ਵਿੱਚ ਜਿੰਨਾ ਕੁ ਹੋ ਸਕੇ ਤੁਸੀਂ ਘਰ ਰਹੋ ਤੇ ਗੱਡੀ ਅਗਰ ਬਹੁਤ ਜ਼ਰੂਰੀ ਹੈ ਜਾਣਾ ਹੈ ਕਿੱਥੇ ਤਾਂ ਉੱਥੇ ਜਾਓ, ਲੇਕਿਨ ਗੱਡੀ ਸਲੋ ਚਲਾਓ ਔਰ ਪੂਰਾ ਇੱਕ ਦੂਜੇ ਨਾਲ ਮੇਲ ਮਿਲਾਪ ਕਰਕੇ ਗੱਡੀ ਚਲਾਓ ਤੇ ਜਿੰਨਾ ਕੁ ਹੋ ਸਕੇ ਘਰ ਰਹਿਣ ਦੀ ਕੋਸ਼ਿਸ਼ ਕਰੋ। ਜਤਿੰਦਰ ਲੱਕੀ, Aone Punjabi TV, Rajpura.